ਆਪਣਾ ਕੰਮ ਕਿਵੇਂ ਲੱਗਦਾ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਣੇ ਜਿਹੜੇ ਨਵੇਂ ਮਿੱਤਰ ਜੁੜੇ ਹੈਗੇ, ਉਹ ਜ਼ਰੂਰ ਆਪਣੇ ਚੈਨਲ ਨੂੰ ਸਬਸਕਰਾਈਬ ਕਰ ਲਓ, ਫੋਲੋ ਕਰ ਲਓ। ਸਵਾਤ ਦੀਆਂ ਆਪਾਂ ਡਾਟਾਂ ਪਲਾਸਟਰ ਕਰਨ ਲੱਗ ਗਏ ਸੀ, ਤੂੜੀ ਵਾਲੀ ਸਵਾਤ ਹੈ ਇਹ। ਤੇ ਬਾਕੀ ਦੀਆਂ ਕੰਧਾਂ ਆਪਾਂ ਕਰਾਂਗੇ ਟੀਪ। ਉਧਰਲੇ ਪਾਸੇ, ਬਾਹਰਲੇ ਪਾਸੇ ਆਪਾਂ ਬਾਰ ਰੱਖਿਆ ਹੋਇਆ ਸੀਗਾ 10 ਕੁ ਫੁੱਟ ਦਾ, ਤੇ ਉਹ ਵਿੱਚ ਹੀ ਭਰਤਾ। ਕੇਰਾਂ ਆਪਾਂ ਟੀਪ ਟਪੱਲਾ ਨਾਲ ਦੀ ਨਾਲ ਕਰਾਂਗੇ ਤੇ ਡਾਟਾਂ ਕਰ ਰਹੇ ਹਾਂ ਹੁਣ। ਆਪਣੀ ਵੀਡੀਓ ਨਾਲ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕੋਠੀ ਦਾ ਵਿਊ ਬਹੁਤ ਸੋਹਣਾ ਆ ਰਿਹਾ ਅੱਜ, ਤੇ ਥੋੜ੍ਹੀ ਜਿਹੀ ਧੁੰਦ ਤਾਂ ਹੈਗੀ ਆ। ਅੱਜ ਆਪਾਂ ਉਹ ਤੂੜੀ ਵਾਲੀ ਸਵਾਤ ਕਰ ਰਹੇ ਹਾਂ ਪਲਾਸਟਰ, ਤੇ ਉਸ ਦੇ ਵਿੱਚ ਆਪਾਂ ਜਿਹੜੀਆਂ ਡਾਟਾਂ ਨੇ ਉਹ 20 ਬਾਈ 15 ਦੀ ਸਵਾਤ ਹੈ, ਡਾਟਾਂ ਚਾਰ ਬਣਦੀਆਂ ਨੇ ਤੇ ਚਾਰ ਹੀ ਆਪਾਂ ਪਲਾਸਟਰ ਕਰਾਂਗੇ ਬਾਕੀ, ਤੇ ਕੰਧਾਂ ਜਿਹੜੀਆਂ ਆਪਣੀਆਂ ਉਹ ਟੀਪ ਹੀ ਕਰਾਂਗੇ। ਤੇ ਬਾਕੀ ਦਿਖਾਉਣੇ ਆ ਤੁਹਾਨੂੰ ਕੰਮ ਹੁੰਦਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕਰਾਈਬ ਕਰ ਲਓ ਜੇ ਨਵੇਂ ਹੋ ਤੁਸੀਂ, ਕਿਉਂਕਿ ਆਪਾਂ ਕੋਠੀ ਦੀਆਂ ਟੈਕਨੀਕਲ ਗੱਲਾਂ ਦੀਆਂ ਵੀਡੀਓ ਕੋਈ ਨਾ ਕੋਈ ਪਾਉਂਦੇ ਰਹਿੰਦੇ ਆਂਗੇ। ਤੇ ਜੇ ਤੁਸੀਂ ਕੋਠੀ ਬਣਾ ਰਹੇ ਹੋ ਤਾਂ ਵੀਡੀਓ ਸਿਰੇ ਤੱਕ ਜ਼ਰੂਰ ਦੇਖਿਓ ਜੀ। ਹਾਂਜੀ, ਆਪਣੇ ਸਵਾਤ ਦੇ ਵਿੱਚ ਚਾਰੇ ਡਾਟਾਂ ਮੁਕੰਮਲ ਹੋ ਗਈਆਂ ਸੀਗੀਆਂ, ਪਲਾਸਟਰ ਹੋ ਗਿਆ ਕਲੀਅਰ। ਤੇ ਆਪਾਂ ਇਹ ਟੀਪ ਹੀ ਕਰਾਂਗੇ। ਜਿਹੜੇ ਆਪਣੇ ਆਹ ਮੱਥੇ ਨੇ, ਇਹ ਮਤਲਬ ਸਾਰੇ ਪਲਾਸਟਰ ਕਰਾਂਗੇ, ਕੋਰ ਅੰਦਰ ਤੱਕ ਮੋੜਾਂਗੇ ਤਾਂ ਜੋ ਮਹਿਸੂਸ ਨਾ ਹੋਵੇ ਵੀ ਇਹ ਟੀਪ ਹੈ ਜਾਂ ਪਲਾਸਟਰ ਹੈ। ਤੇ ਬਾਕੀ ਫਿਰ ਬਾਹਰਲੇ ਪਾਸੇ ਆ ਜਾਂਗੇ। ਆਹ ਛੋਟਾ ਜਿਹਾ ਇੱਕ ਡਿਜ਼ਾਈਨ ਬਣਾਇਆ ਹੋਇਆ ਆਪਣਾ 12 ਦੇ ਵਿੱਚ, ਇਹ ਕੋਰ ਕੱਢੀ ਹੋਈ ਹੈਗੀ ਬੀਮ ਦੇ ਉਤਲੇ ਪਾਸੇ, ਇਹ ਪਲਾਸਟਰ ਕਰੇ ਤੋਂ ਦਿਸੂ। ਤੇ ਬਾਕੀ ਆ ਮਾੜੀ ਮੋਟੀ ਕੌਲਿਆਂ ਤੇ ਕੋਰ ਹੈਗੀ, ਇਹਦੇ ਨਾਲ ਮਿਲਾਵਾਂਗੇ ਇਹਨੂੰ। ਤੇ ਬਾਕੀ ਦੇਖੋ ਤੁਸੀਂ, ਚੈੱਕ ਕਰੋ ਕੰਮ। ਆਪਣਾ ਕੰਮ ਕਿਵੇਂ ਲੱਗਦਾ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਣੇ ਜਿਹੜੇ ਨਵੇਂ ਮਿੱਤਰ ਜੁੜੇ ਹੈਗੇ, ਉਹ ਜ਼ਰੂਰ ਆਪਣੇ ਚੈਨਲ ਨੂੰ ਸਬਸਕਰਾਈਬ ਕਰ ਲਓ, ਫੋਲੋ ਕਰ ਲਓ। ਆਪਾਂ ਟੈਕਨੀਕਲ ਗੱਲਾਂ ਪਾਉਂਦੇ ਰਹਿੰਦੇ ਆ। ਧੰਨਵਾਦ, ਸਤਿ ਸ੍ਰੀ ਅਕਾਲ।